ਸੰਗਤ ਜੀ, ਇਸ ਵਕਤ ਅਸੀਂ ਪਿੰਡ ਰਾਦਲਕੇ ਦੇ ਵਿੱਚ ਹਾਂ ਜੀ। ਆਪ ਜੀ ਨੂੰ ਪਤਾ ਤਿੰਨ ਪਿੰਡਾਂ ਦੀ ਸੇਵਾ ਚੱਲ ਰਹੀ ਹੈ। ਬਰਬਾਦੀ ਇਸ ਤਰੀਕੇ ਨਾਲ ਹੋਈ ਹੈ ਜੀ ਇੱਥੇ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓਗੇ ਜੀ, ਐਡੇ ਵੱਡੇ ਪੱਧਰ ਤੇ ਬਰਬਾਦੀ ਹੋਈ ਆ ਸੰਗਤ ਜੀ। ਆ ਤੁਸੀਂ ਦੇਖੋ, ਜਿਹੜੇ ਖੰਭੇ ਹੁੰਦੇ ਨੇ, ਟਰਾਂਸਫਾਰਮ ਹੁੰਦੇ ਨੇ, ਪੱਟ ਕੇ ਸਿੱਟ ਤੇ ਪਾਣੀ ਨੇ, ਇੰਨੀ ਜ਼ੋਰ ਨਾਲ ਪਾਣੀ ਆਇਆ ਜੀ ਔਰ ਆ ਸਾਰਾ ਚੱਕ ਕੇ ਹੀ ਲੈ ਗਿਆ ਜੀ। ਬੋਰ ਤੁਸੀਂ ਦੇਖੋ, ਜਿਹੜੇ ਕਿਸਾਨਾਂ ਨੇ ਬੋਰ ਜਿਹੜਾ ਢੱਕ ਲਏ ਔਰ ਇਹ ਰ- ਬੰਨ ਲਿਆ ਮੂਹਰੇ, ਕਿਸੇ ਨੇ ਤਰਪਾਲ ਬੰਨ ਲਈ, ਕਿਸੇ ਨੇ ਕੁਛ ਬੰਨ ਲਿਆ, ਉਹ ਤਾਂ ਬਚ ਗਏ, ਨਹੀਂ ਜ਼ਿਆਦਾਤਰ ਬੋਰ ਰੇਤ ਦੇ ਨਾਲ ਬਲੌਕ ਹੋ ਗਏ। ਐਡੇ ਵੱਡੇ ਪੱਧਰ ਤੇ ਨੁਕਸਾਨ ਹੋਇਆ। ਔਰ ਇੱਧਰ ਚੱਲ ਰਹੇ ਨੇ ਟਰੈਕਟਰ ਜੀ। ਮੈਂ ਧੰਨਵਾਦ ਕਰਦਾ ਜੀ ਉਹਨਾਂ ਸੰਗਤਾਂ ਦਾ। ਤੁਸੀਂ ਦੇਖੋ, ਅਸੀਂ ਪਿਛਲੇ ਪਿੰਡ ਜਾ ਕੇ ਆਏ, ਉੱਥੇ ਸੋਲਾਂ ਟਰੈਕਟਰ ਨੇ ਜੀ ਔਰ ਇੱਥੇ ਇਸ ਟਾਈਮ ਚਾਰ ਤੇ ਦੋ ਛੇ ਟਰੈਕਟਰ ਚੱਲ ਰਹੇ ਨੇ। ਐ ਵੰਡ ਕੇ ਜੀ ਅੱਜ ਪੰਜਾਹ ਤੋਂ ਪਲੱਸ ਟਰੈਕਟਰ ਨੇ, ਸ਼ਾਇਦ ਅਠਵੰਜਾ, ਮੈਂ ਸ਼ਾਇਦ ਗਲਤ ਵੀ ਨਾ ਹੋਵਾਂ, ਪਰ ਪੰਜਾਹ ਤੋਂ ਪਲੱਸ ਟਰੈਕਟਰ ਜਿਹੜੇ ਅੱਜ ਚੱਲ ਰਹੇ ਨੇ ਜੀ। ਤੁਹਾਡੇ ਸਾਥ ਦੀ ਸਾਨੂੰ ਸਖਤ ਜ਼ਰੂਰਤ ਆ। ਆਓ ਤੁਹਾਨੂੰ ਅਸੀਂ ਦਿਖਾਉਂਦੇ ਆ। ਔਰ ਪਿਛਲੇ ਦੋ ਮਹੀਨਿਆਂ ਤੋਂ ਇਹ ਸੇਵਾ ਚੱਲ ਰਹੀ ਹੈ ਸੰਗਤ ਜੀ। ਡੀਜ਼ਲ, ਖਾਦ ਅਤੇ ਬੀਜ ਦੀ ਸਾਨੂੰ ਸਖਤ ਜ਼ਰੂਰਤ ਆ ਜੀ। ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਜਿੱਥੇ ਤੁਸੀਂ ਪਿਛਲੇ ਦੋ ਮਹੀਨਿਆਂ ਤੋਂ ਸਾਨੂੰ ਸਪੋਰਟ ਕੀਤੀ, ਇੱਕ ਡੇਢ ਮਹੀਨਾ ਹੋਰ ਲੱਗਣਾ, ਤਿੰਨੇ ਪਿੰਡਾਂ ਦੀ ਪੈਲੀ ਪੱਧਰ ਕਰਕੇ ਪ੍ਰੋਪਰ ਬੀਜੀ ਜਾਣੀ ਹੈ ਜੀ। ਸਾਡੇ ਕੋਲੇ ਖਾਦ ਬੀਜ ਆਪਾਂ ਨੇ ਆਪ ਖੁਦ ਬੀਜਣੀ ਹੈ ਜੀ ਟਰੈਕਟਰ ਲਿਆ ਕੇ, ਕਿਉਂਕਿ ਇਹਨਾਂ ਕਿਸਾਨਾਂ ਦਾ ਬਹੁਤ ਬਰਬਾਦੀ ਹੋਈ ਆ। ਇਹਨੂੰ ਖੁਦ ਆਪਾਂ ਤਿਆਰ ਕਰਕੇ ਆਪਣੇ ਅੱਖੀਂ ਬੀਜ ਕੇ ਜਾਣਾ ਜੀ। ਇੱਕ ਇੱਕ ਸੰਗਤ ਦੀ ਭੇਜੇ ਵਾ ਦਾਣਾ ਕਣਕ ਦਾ, ਉਹ ਆਪਣੇ ਅੱਖੀਂ ਪਾ ਕੇ ਜਾਣਾ ਜੀ, ਤਾਂ ਜੋ ਸਾਡੀ ਰੂਹ ਨੂੰ ਸ਼ਾਂਤੀ ਮਿਲ ਸਕੇ। ਗੁਰੂ ਸਾਹਿਬ ਕਿਰਪਾ ਕਰਨ। ਇਹ ਕੰਮ ਚੱਲ ਰਿਹਾ ਜੀ ਅੱਜ ਬਹੁਤ ਵੱਡੇ ਪੱਧਰ ਤੇ, ਤੁਸੀਂ ਸਪੋਰਟ ਕਰਦੇ ਜਾਇਓ। ਮੈਂ ਦੱਸਣਾ ਚਾਹੁੰਦਾ ਜੀ, ਅਸੀਂ ਅ, ਪਿੰਡ ਤੂਤ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਜਿੱਥੇ ਸੰਤ ਖਾਲਸਾ ਜੀ ਦੇ ਨਾਮ ਦੇ ਉੱਪਰ ਗੁਰਦੁਆਰਾ ਸਾਹਿਬ, ਅਸੀਂ ਗੁਰਦੁਆਰਾ ਸਾਹਿਬ 'ਚ ਰਹਿੰਦੇ ਹਾਂ ਜੀ। ਤੁਸੀਂ ਉੱਥੇ ਆ ਕੇ ਸਾਨੂੰ ਮਿਲੋ, ਅਸੀਂ ਤੁਹਾਨੂੰ ਆ ਕੇ ਤਿੰਨੇ ਪਿੰਡਾਂ ਦਾ ਰਕਬਾ ਦਿਖਾਵਾਂਗੇ। ਫਿਰ ਤੁਸੀਂ ਸਹਿਯੋਗ ਕਰਨਾ, ਡੀਜ਼ਲ, ਖਾਦ ਔਰ ਬੀਜ, ਜਿੱਦਾਂ ਵੀ ਤੁਸੀਂ ਸਹਿਯੋਗ ਕਰਨਾ, ਤੁਹਾਡੇ ਸਾਥ ਦੀ ਸਾਨੂੰ ਬਹੁਤ ਲੋੜ ਹੈ ਜੀ। ਅਸੀਂ ਤਾਂ ਆਪ ਜੀ ਨੂੰ ਬੇਨਤੀ ਕੀਤੀ, ਅੱਜ ਪੱਚੀ ਤਰੀਕ ਨੂੰ ਅਸੀਂ ਵੀਡੀਓ ਬਣਾ ਕੇ ਪਾ ਰਹੇ ਹਾਂ ਜੀ। ਬਾਕੀ ਅੱਗੇ ਲੱਗੇ ਨੇ ਜੀ, ਕਿਹੜੇ ਕਿਸਾਨ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਵਾਉਂਦੇ ਰਹਿੰਦੇ ਹਾਂ ਨਾਲ ਨਾਲ। ਇਹ ਆਪ ਜੀ ਦੇ ਖੇਤ 'ਚ ਨੇ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਥਾਂ ਕਿੰਨਾ ਜੀ?
ਮੇਰਾ ਥਾਂ ਪੰਦਰਾਂ ਕਿੱਲੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਮਤਲਬ ਜਿਹੜੀ ਆ ਮੋਟਰ ਤੁਹਾਡੀ ਹੈ ਜੀ?
ਨਹੀਂ, ਇਹ ਮੋਟਰ ਸਾਹਿਬ ਸਿੰਘ ਦੀ। ਮੇਰੀਆਂ ਮੋਟਰਾਂ ਅੱਗੇ ਦੋ, ਇੱਕ ਤਾਂ ਦਿਖਦੀ ਨਹੀਂ, ਡੁੱਬੀ ਪਈ ਥੱਲੇ ਰੇਤਾ 'ਚ।
ਅੱਛਾ ਜੀ।
ਤੇ ਇੱਕ ਦਿਖਦੀ ਹੈ।
ਅੱਛਾ, ਵਿੱਚੇ ਦਿਖ ਨਹੀਂ ਰਹੀ ਜੀ ਮੋਟਰ?
ਦਿਖ ਦਿਖ ਰਹੀ, ਹਾਂਜੀ।
ਤੁਸੀਂ ਦੇਖੋ ਆਹ ਹਾਲਾਤ ਨੇ ਸੰਗਤ ਜੀ, ਔਰ ਇਹ ਵੀ ਟਰਾਂਸਫਾਰਮ ਪੱਟ ਕੇ ਹੀ ਮਾਰਿਆ ਪਾਣੀ ਨੇ।
ਇਹ ਸਾਰੇ ਟ੍ਰਾਂਸਫਰ ਕੋਈ ਲੱਭਦਾ ਨਹੀਂ, ਕੋਈ ਟ੍ਰਾਂਸਫਰ ਕੋਈ ਟ੍ਰਾਂਸਫਰ ਹੈ ਨਹੀਂਗਾ, ਸਾਰੇ ਪੱਟ ਕੇ ਥੱਲੇ ਦੱਬੇ ਗਏ।
ਅੱਛਾ ਜੀ, ਪੂਰੇ ਆਪਣੇ ਪਿੰਡ ਦੇ?
ਹਾਂਜੀ, ਸਾਰੇ ਪੱਟ ਗਏ ਪੂਰੇ ਪਿੰਡ ਦੇ, ਹਾਂਜੀ।
ਵਾਹਿਗੁਰੂ।
ਕੋਈ ਵੀ ਬਿਜਲੀ ਦੀ ਤਾਰ, ਕੋਈ ਖੰਭਾ ਹੈ ਨਹੀਂਗਾ, ਸਭ ਪੂਰਾ ਨੁਕਸਾਨ ਹੋ ਗਿਆ ਇੱਕਦਮ ਜੀ।
ਜੀ ਬਿਲਕੁਲ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਪਾਣੀ ਆਇਆ ਜੀ।
ਜਿਹੜੀ ਜਗ੍ਹਾ ਤੇ ਖੜੇ ਆਪਾਂ, ਇੱਥੇ ਝੋਨਾ ਸੀ, ਇੱਥੇ ਪੰਜ ਫੁੱਟ ਰੇਤਾ ਜੀ।
ਅੱਛਾ।
ਹਾਂਜੀ, ਪੰਜ ਫੁੱਟ ਰੇਤ ਇੱਥੇ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਚਲੋ ਗੁਰੂ ਸਾਹਿਬ। ਅੱਛਾ ਜੀ, ਪਿਛਲੇ ਦੋ ਕੁ ਮਹੀਨਿਆਂ ਤੋਂ ਅਸੀਂ ਤੁਹਾਡੇ ਇਲਾਕੇ 'ਚ ਸੇਵਾ ਲੱਗੇ ਹਾਂ ਜੀ। ਪਿੱਛੇ ਰਾਮ ਸਿੰਘ ਵਾਲੇ ਤੇ ਝੁੱਗੀਆਂ ਕੰਮ ਹੋ ਰਿਹਾ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ।
ਹਾਂਜੀ।
ਕੋਈ ਸੁਝਾਅ ਜਾਂ ਕੋਈ ਤੁਸੀਂ ਬੇਨਤੀ ਜਾਂ ਕੋਈ ਸਾਨੂੰ ਤੁਸੀਂ ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਦੋ ਸ਼ਬਦ?
ਇਹ ਦੇਖੋ ਜੀ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਸੇਵਾ ਕਰ ਰਹੇ ਹੋ ਤੁਸੀਂ। ਤਿੰਨ ਮਹੀਨੇ ਤੋਂ ਸਾਡੇ ਪਿੰਡਾਂ ਦੇ ਵਿੱਚ, ਤਿੰਨਾਂ ਤਿੰਨਾਂ ਪਿੰਡਾਂ ਦੇ ਵਿੱਚ ਜ਼ਮੀਨ ਵੀ ਪੱਧਰੀ ਕੀਤੀ ਹੈ ਸਰ, ਹਰ ਪੱਖੋਂ ਸਹਾਇਤਾ ਹੋ ਰਹੀ ਹੈ।
ਜੀ
ਸੰਗਤ ਨੂੰ ਇਹ ਬੇਨਤੀ ਹੈ, ਵੱਧ ਤੋਂ ਵੱਧ ਤੁਹਾਡੇ ਸਹਿਯੋਗ ਦੇਣ, ਟਰੈਕਟਰ ਭੇਜਣ, ਡੀਜ਼ਲ ਭੇਜਣ, ਜੋ ਸਾਰਾ ਕੰਮ ਕੰਪਲੀਟ ਹੋ ਸਕੇ ਇੱਥੇ।
ਜੀ
ਹਾਂਜੀ ਹਾਂਜੀ, ਕੰਮ ਬਹੁਤ ਜ਼ਿਆਦਾ ਕੰਮ ਪਿਆ।
ਜੀ ਬਿਲਕੁਲ, ਕਿਉਂਕਿ ਕੰਮ ਬਹੁਤ ਜ਼ਿਆਦਾ ਰਹਿੰਦਾ ਸੰਗਤ ਜੀ, ਬਹੁਤ ਜ਼ਿਆਦਾ ਪਿਆ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕੰਮ ਪਿਆ। ਹਾਂਜੀ
ਗੁਰੂ ਸਾਹਿਬ ਕਿਰਪਾ ਕਰਨ, ਇਸ ਪਿੰਡ ਦਾ ਤਾਂ ਬਹੁਤ ਰਕਬਾ ਪਿਆ ਜੀ, ਹਜੇ ਇੱਕ ਮਹੀਨਾ ਲਗਾਤਾਰ ਲੱਗੂਗਾ।
ਹਾਂਜੀ ਹਾਂਜੀ, ਬਿਲਕੁਲ ਜ਼ਿਆਦਾ ਲੱਗੂਗਾ ਜੀ, ਜ਼ਿਆਦਾ ਲੱਗ ਸਕਦਾ ਜੀ, ਜ਼ਿਆਦਾ ਲੱਗ ਸਕਦਾ।
ਧੰਨਵਾਦ ਤੁਹਾਡਾ। ਹਾਂਜੀ ਜੀ ਬਿਲਕੁਲ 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 ਠੀਕ ਆ ਸੰਗਤ ਜੀ, ਅਸੀਂ ਨਾਲ ਨਾਲ ਤੁਹਾਨੂੰ ਦਿਖਾਉਂਦੇ ਜਾਵਾਂਗੇ ਜੀ, ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਕਾਰਜ ਚੱਲ ਰਹੇ ਨੇ ਜੀ।
ਹਾਂਜੀ ਹਾਂਜੀ
ਤੁਸੀਂ ਸਪੋਰਟ ਕਰਦੇ ਜਾਇਓ, ਐਂ ਵੰਡ ਕੇ ਹੀ ਚੱਲ ਰਹੇ ਨੇ ਜੀ ਅੱਜ ਪੰਜਾਹ ਤੋਂ ਪਲੱਸ ਟਰੈਕਟਰ ਜੀ। ਇੱਕ ਚੀਜ਼ ਹੋਰ ਦੱਸਿਓ ਜੀ, ਹੁਣ ਜਿਵੇਂ ਇੱਥੇ ਨਾ ਜੀ ਬੱਟਾਂ ਨੇ ਜਿਹੜੀਆਂ ਉਹ ਖਤਮ ਹੋ ਗਈਆਂ, ਤੁਸੀਂ ਐਸਟੀਮੇਟ ਕਿਵੇਂ ਲਾਉਂਦੇ ਹੋ ਵੀ ਤੁਹਾਡੀ ਜ਼ਮੀਨ ਇਹ ਆ?
ਹਾਂਜੀ। ਐਸਟੀਮੇਟ ਜਿੱਦਾਂ ਹੁਣ ਅਸੀਂ ਸਵੇਰ ਦੇ ਲੱਗੇ ਹੋਏ ਜੀ ਅੱਠ ਬੰਦੇ, ਇੱਕ ਵਾਰ ਜੇ ਦੇਖਦੀ ਸੀ ਉਹ ਚੱਕ ਕੇ ਸਾਰਾ ਫੀਤਾ ਮਾਰ ਕੇ ਵੱਟਾਂ ਬਣਾਈਆਂ ਜੀ ਆਪਦੀਆਂ।
ਠੀਕ ਹੈ ਜੀ, ਠੀਕ ਹੈ ਜੀ, ਓਕੇ,
ਹਾਂਜੀ ਹਾਂਜੀ, ਆਹ ਸਾਰਾ ਜੱਟਾਂ ਨਹੀਂ ਉਹਨਾਂ ਅੰਦਾਜ਼ੇ ਨਾਲ ਬਣਾ ਲਈਆਂ, ਕੋਈ ਫੁੱਟ ਅੱਧਾ ਫੁੱਟ ਅੱਗੇ ਪਿੱਛੇ ਹੋ ਸਕਦੀ ਹੈ।
ਹਾਂਜੀ ਹਾਂਜੀ ਬਿਲਕੁਲ
ਫਿਰ ਕੋਈ ਮਿਹਨਤ ਕਰਕੇ ਉਹ ਸਵੇਰ ਦੀ ਬਣਾਈ। ਸਾਨੂੰ ਇਹ ਤੁਸੀਂ ਟਰੈਕਟਰ ਸਹਿਯੋਗ ਸਾਰਾ ਤੁਸੀਂ ਦੇ ਰਹੇ ਹੋ, ਤੁਸੀਂ ਟਰੈਕਟਰ ਲਾਉਣੇ ਆ, ਤੁਹਾਨੂੰ ਦਿੱਕਤ ਨਾ ਆਵੇ ਟਰੈਕਟਰ ਲਾਉਣ ਲੱਗਿਆ।
ਜੀ, ਦਿੱਕਤ ਨਾ ਆਵੇ ਜੀ।
ਅਸੀਂ ਵੱਟਾਂ ਸਾਰੀਆਂ ਸਵੇਰ ਦੀਆਂ ਬਣਾਤੀਆਂ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ
ਤੇ ਦੂਜਿਆਂ ਨੂੰ ਮੈਂ ਕਹਿੰਦਾ ਹਰ ਕਿਸਾਨ ਨੂੰ ਵੀ ਜੋ ਸੇਵਾ ਤੁਸੀਂ ਕਰਨੀ ਹੈ ਟਰੈਕਟਰਾਂ ਦੀ, ਡੀਜ਼ਲ ਦੀ, ਰੇਤਾ ਦੀ, ਪੱਧਰ ਕਰਨ ਦੀ, ਬਿਜਾਈ ਦੀ, ਪਰ ਉਹ ਆਦੀਆਂ ਵੱਟਾਂ ਬਣਾ ਲੈਣ ਆਪਦੀਆਂ, ਵੱਟਾਂ ਬਣਾ ਲੈਣ।
ਜੀ, ਬੱਟਾ ਬਣਾ
ਹਾਂਜੀ, ਇਹ ਤੁਹਾਨੂੰ ਦਿੱਕਤ ਨਾ ਆਵੇ ਜਿਹੜੀ। ਹਾਂਜੀ ਹਾਂਜੀ, ਵੱਟਾਂ ਬਣਾ ਲੈਣ।
ਜੀ ਬਿਲਕੁਲ।
ਹਾਂਜੀ ਹਾਂਜੀ।
ਹੋਰ ਬਾਬਾ ਜੀ ਕੀ ਹਾਲ ਜੀ?
ਆ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਜੀ।
ਹੋਰ ਸੁਣਾਓ, ਹੋਰ ਕਿਵੇਂ ਆ?
ਤੁਹਾਡੀ ਕਿੰਨੀ ਜ਼ਮੀਨ ਹੈ ਜੀ ਤੁਹਾਡੀ?
ਹੈਂ ਮੇਰੇ ਤਾਂ ਬਾਬਾ ਜੀ ਢਾਈ ਕਿੱਲੇ ਉਹ ਪਈ ਟੋਏ ਪੈ ਗਏ।
ਅੱਛਾ, ਉਹ ਉਹ 'ਚ ਉਹ 'ਚ ਪੱਧਰ ਕਰਨੀ ਆਪਾਂ ਨੇ?
ਹਾਂ, ਪਤਾ ਕਰਨੀ ਆ ਜੀ।
ਅੱਛਾ, ਉਹ ਫਿਰ ਕਦੋਂ ਆਊਗੀ ਬੱਤਰ?
ਹਾਂ, ਬੱਤਰ ਆਊਗੀ, ਲੱਗ ਜੂਗਾ ਕਰਨ ਦਸ ਦਸ ਦਿਨ ਲੱਗ ਜਾਂਦਾ, ਪੰਦਰਾਂ ਦਿਨ।
ਚਲੋ ਕੋਈ ਨਾ, ਹੋ ਜਾਊਗਾ ਜੀ।
ਇਹ ਹੁਣ ਤਾਂ ਬੱਤਰਾ ਤੇ ਪਰ ਮੁਕੇ ਬਜਾਈ ਲੇਟ ਹੋਣੀ ਆ ਨਾ, ਇਹ ਉਹ ਰੇਤਾ ਚੁੱਕ ਕੇ ਉਹਦੇ ਵਿੱਚ ਪੀਤੀ ਜਾਵੇ, ਟੋਆ ਵੇ ਕਿੱਡਾ ਕਿੱਡਾ ਪੈ ਗਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਮਾੜੇ ਬੰਦੇ ਆ, ਸਾਡੀ ਮਦਦ ਕੀਤੀ ਜਾਵੇ।
ਕਿਆ ਕਰ ਉਹਨੂੰ ਮਾੜੇ ਮਾੜੇ ਹੱਥ ਲਾ ਕੇ ਤੇ ਬੋਲਦੇ ਆਪਦੇ।
ਨਹੀਂ ਕੋਈ ਨਹੀਂ, ਹੋਰ ਦੱਸੋ ਜੀ, ਤੁਸੀਂ ਕੀ ਮਦਦ ਚਾਹੁੰਦੇ ਹੋ ਜੀ?
ਠੀਕ ਆ ਜੀ, ਠੀਕ ਆ ਬਾਬਾ ਜੀ। ਮੱਤ ਤੁਹਾਡੀ ਬੜੀ ਸੇਵਾ ਕਰਦੇ ਤੁਸੀਂ ਬਹੁਤ ਜ਼ਿਆਦਾ।
ਨਹੀਂ ਕੋਈ ਨਹੀਂ, ਪੱਧਰ ਹੋ ਜਾਊਗੀ ਜੀ ਤੁਹਾਡੀ, ਬੀਜ ਬਿਜਾਈ ਵੀ ਹੋ ਜਾਊਗੀ ਜੀ।
ਹਾਂਜੀ, ਮੈਂ ਚੜ੍ਹਦੀ ਕਲਾ ਕਰੋ ਬਾਬਾ ਜੀ, ਕਿਰਪਾ ਕਰੇ।
ਗੁਰੂ ਸਾਹਿਬ ਕਿਰਪਾ ਕਰਨ
ਬਹੁਤ ਬਹੁਤ ਸਹਿਯੋਗ ਤੁਸੀਂ ਦੇ ਰਹੇ ਹੋ ਬਾਬਾ ਜੀ, ਤੁਸੀਂ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਹੋ।
ਧੰਨਵਾਦ ਤੁਹਾਡਾ ਬਹੁਤ ਜੀ, ਬਹੁਤ। ਹਾਂ, ਬਹੁਤ ਜ਼ਿਆਦਾ।
ਹਾਂਜੀ,
ਇਹ ਸਾਤੋਂ ਨਹੀਂ ਬਣਨੀਆਂ
ਗੁਰੂ ਸਾਹਿਬ ਕਿਰਪਾ ਕਰਨ
ਹੁਣ ਦੋ ਹਜ਼ਾਰ ਤੇਈ ਦੇ ਵਿੱਚ ਐਦੋਂ ਘੱਟ ਭੈੜੀਆਂ ਸੀ ਪੈਲੀਆਂ, ਪਰ ਉੱਥੇ ਉਦੋਂ ਸਾਨੂੰ ਕਿਸੇ ਸਾਡੀ ਮਦਦ ਨਹੀਂ ਕੀਤੀ
ਪੈਲੀਆਂ, ਅਸੀਂ ਤਾਂ
ਜੀ।
ਨਹੀਂ ਬਾਬਾ ਜੀ, ਮੈਂ ਮੈਂਬਰ ਵੀ, ਮੇਰਾ ਪਿਓ ਚੌਂ ਪਿੰਡਾਂ ਸਰਪੰਚ ਰਿਹਾ, ਮੈਂ ਗੱਲ ਤੇ ਸਰਪੰਚ ਨੂੰ ਗੱਲ ਨਹੀਂ ਕਰਦਾ।
ਦੋ ਹਜ਼ਾਰ ਤੇਈ ਦੇ ਵਿੱਚ ਕਿਸੇ ਕਿਸਮ ਦੀ ਵੀ।
ਇਹ ਸਾਡੇ ਘ- ਪਿੰਡ 'ਚ ਗੱਲ ਕੀ, ਮੈਨੂੰ ਚੇਤਾ ਭੁੱਲ ਗਿਆ ਬਾਬਾ ਜੀ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਾ।
ਯਾਦ ਕਰ ਲੈਂਦੇ।
ਅੱਛਾ, ਤੁਸੀਂ ਕੀ ਕਹਿ ਰਹੇ ਤੇ ਜੀ?
ਅਸੀਂ ਕਹਿ ਰਹੇ ਹਾਂ ਸਾਡੀ ਮੱਤ ਇਹੋ ਤੁਸੀਂ ਕਰਤੀ ਤੇ ਆਪੇ ਅਸੀਂ ਬਾਬਾ ਜੀ ਮਿਹਰਬਾਨੀ ਤੇ ਧੰਨਵਾਦ।
ਜੀ
ਸਵਾ ਸਵਾ ਕਿੱਲਾ ਸਾਡੀ ਪੈਲੀ ਇਹ ਤੁਸੀਂ ਬਣਾਤੀ ਤੇ ਮਦਦ ਕਰਤੀ, ਬਹੁਤ ਪਰੇਸ਼ਾਨ ਥੱਲੇ ਆਏ, ਰਾਤ ਨੀਂਦ ਨਹੀਂ ਆਉਂਦੀ, ਉਹ ਖਤਮ ਖ- ਖਰਾਬ ਹੋ ਗਿਆ, ਇਹ ਵੀ ਬੜਾ ਟੈਨਸ਼ਨ ਬਣਦੀ ਆ।
ਨਹੀਂ ਕਰਨੀ ਜੀ। ਜੀ ਬਿਲਕੁਲ ਜੀ, ਬਿਲਕੁਲ ਜੀ। ਤੁਸੀਂ ਕਾਹਤੋਂ ਟੈਨਸ਼ਨ ਲੈਣੀ ਹੈ, ਕਮਾਲ ਦੀ ਗੱਲ ਆ ਵੀਰੇ।
ਨਹੀਂ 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 ਨਹੀਂ, ਕੋਈ ਨਹੀਂ, ਕੋਈ ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੁਹਾਡੇ ਨਾਲ ਵਾਅਦਾ, ਜ਼ਮੀਨ ਵੀ ਪੱਧਰ ਕਰਾਂਗੇ ਜੀ ਤੇ ਕਣਕ ਬੀਜਾਂਗੇ ਵੀ ਜੀ।
ਮੈਂ ਨਾ ਮਿਹਰਬਾਨੀ ਤੁਹਾਡੇ, ਮੈਂ ਨਾ
ਬੇਚਿੰਤ ਰਹੋ ਤੁਸੀਂ, ਖਾਦ ਬੀਜ ਸਾਰਾ ਕੁਝ ਆਪ ਲੈ ਕੇ ਆਵਾਂਗੇ, ਬੇਚਿੰਤ ਰਹੋ ਤੁਸੀਂ ਵੀਰੇ, ਗੁਰੂ ਸਾਹਿਬ ਤਾਕਤ ਦੇਣ।
ਠੀਕ ਆ, ਠੀਕ ਆ ਜੀ, ਠੀਕ ਆ ਜੀ, ਠੀਕ ਆ। ਉਹ ਪਤਾ ਤੁਹਾਨੂੰ ਲੋਕੀ ਖਰਾਬ ਕਰਦੇ ਕਿਸ ਤਰ੍ਹਾਂ ਵੀ ਜਿਹੜੀਆਂ ਪੈਲੀਆਂ ਨਹੀਂ ਇੱਧਰ ਆਈਆਂ, ਉਹ ਤੁਹਾਨੂੰ ਕੋਈ ਕੋਈ ਬੋਲ ਬੋਲੀ ਜਾਂਦਾ, ਗਲਤ ਬੋਲੀ ਜਾਂਦਾ। ਅਸੀਂ ਤਾਂ ਬਹੁਤ ਬੋਲਦੇ ਵੀ ਤੁਹਾਡਾ ਬਹੁਤ ਧੰਨਵਾਦ ਆ।
ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀਰੇ, ਉਹਨਾਂ ਨੇ ਜਿਹੜੀ ਗੱਲ ਬੋਲੀ ਜੀ ਬਾਈ ਜੀ ਉਹਨਾਂ ਨੇ, ਤਾਂ ਇਹਨਾਂ ਨੇ ਕਿਹਾ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਹੈਗੀਆਂ, ਬਾਈ ਜੀ ਕਹਿੰਦੇ ਉਹ ਤੁਹਾਨੂੰ ਗਲਤ ਬੋਲੀ ਜਾਂਦੇ ਨੇ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਖਰਾਬ ਵੀ ਉਹੀ ਬੰਦੇ ਕਰਦੇ ਜੀ, ਜਿਹਨੇ ਜ਼ਮੀਨਾਂ ਨਹੀਂ ਖਰਾਬ ਵੀ
ਚਲੋ ਹਨਾ ਜੀ,
ਖਰਾਬ ਕਰਦੇ
ਖਰਾਬ ਕਰਦੇ ਬੰਦੇ।
ਉਹ ਬੰਦੇ ਕਰਦੇ ਜਿਨ੍ਹਾਂ ਦੇ ਕੋਈ ਕੰਮ ਜਿਹਦਾ ਨੁਕਸਾਨ ਨਹੀਂ ਹੋਇਆ।
ਉਹ ਕੌਣ ਕਰਦਾ ਆ ਵੀ ਆਪੇ ਬਾਬੇ ਨੂੰ ਮਾਈ ਬਗਨ ਮਾਰੇ ਦੇ ਬੋਲਦੇ ਆ ਵੀ ਆਖਣਗੇ ਬਾਬੇ ਵੀ ਚੱਲ ਜਾਂਦੇ ਆ ਤੇ ਸਾਰਿਆਂ ਦਾ ਕੰਮ ਖਰਾਬ ਹੋ ਜਾਊਗਾ।
ਆਹੋ ਆਹੋ।
ਨਹੀਂ ਜਾਂਦੇ ਨਹੀਂ ਜੀ ਅਸੀਂ, ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਦੇ ਨੇ, ਆਪਾਂ ਬੜੇ ਮਜ਼ਬੂਤ ਕਿਸਮ ਦੇ ਵਿਅਕਤੀ ਹਾਂ, ਮਾੜੀ ਮੋਟੀ ਗੱਲ ਤੋਂ ਨਹੀਂ ਘਬਰਾਉਂਦੇ ਹੈਗੇ ਜੀ, ਕੋਈ ਗੱਲ ਨਹੀਂ।
ਮੈਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਨਹੀਂ ਨਹੀਂ, ਕੋਈ ਨਹੀਂ, ਕਿਰਪਾ ਠੀਕ ਆ ਜੀ।
ਉਹ ਬਾਬਾ ਦੱਸ ਦੇ, ਜਿਹੜਾ ਖਰਾਬ ਕਰੂ ਹੈਗੇ, ਇਹ ਜਿਹੜਾ ਖਰਾਬ ਕਰੂ ਦੱਸ ਨਹੀਂ ਹੈਗੇ ਬੰਦੇ ਮੇਰੇ ਕੋਲੇ ਫਿਰ, ਜਿਹੜਾ ਖਰਾਬ ਤੈਨੂੰ ਬੋਲੂ।
ਬਾਕੀ ਆਪਣੇ ਭਰਾ ਨੇ, ਜੇ ਕੋਈ ਬੋਲਦਾ ਵੀ ਆ ਕੋਈ ਗੱਲ ਨਹੀਂ, ਆਪਣੇ ਭਰਾ ਨੇ ਜੀ। ਨਹੀਂ ਕੋਈ ਬਾਪੂ ਭੇਜ ਦੇ ਫਿਰ ਸੌ ਕੁ ਬੰਦਾ।
ਆਹੋ।